ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਸੁਲਹਾਣੀ ਦੇ ਵਿੱਚ। ਸੁਲਹਾਣੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਇਹ ਮਿੱਤਰੋ, ਤੇ ਹਰਾਜ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੀ ਇੱਕ ਗਾਂ ਵਿਕਾਊ ਆ। ਕਿੰਨਵਾਂ ਸੂਆ, ਕਿੰਨੇ ਦੁੱਧ ਦੀ ਮਾਲਕਣ ਆ, ਕੀ ਇਹਦੇ ਰਿਕਾਰਡ ਆ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ ਬਾਈ ਤੋਂ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਬਈ, ਵਧੀਆ ਜੀ, ਠੀਕ।
ਸਿਹਤਾਂ ਦੇ ਪਰਿਵਾਰ ਸੁਣਾ ਆਪਣਾ।
ਬਸ ਵਧੀਆ ਬਈ, ਠੀਕ ਠਾਕ ਆ।
ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ ਆਪਣਾ ਇੱਕ
ਹਾਂਜੀ, ਨਾਮ ਆਪਣਾ ਗੋਰਾ ਬਈ।
ਗੋਰਾ।
ਹਾਂਜੀ, ਸੁਸਾਇਟੀ ਦੇ ਸਾਹਮਣੇ ਬਈ ਆਪਣਾ ਜੀ।
ਗੋਰੇ ਬਾਈ, ਘਰ ਆਪਣਾ ਕਿੱਥੇ ਆ ਗਿਆ? ਸੁਸਾਇਟੀ ਦੇ ਸਾਹਮਣੇ ਵੀਰੇ।
ਹਾਂਜੀ,
ਕਈ ਵਾਰੀ ਫੋਨ ਨਹੀਂ ਲੱਗਦਾ, ਕੀ ਪੁੱਛ ਕੇ ਆ ਜਾਵੇ ਅਗਲਾ?
ਬਸ ਵੀ ਗੋਰਾ ਨੰਬਰਦਾਰ ਕਹਿ ਦਿਓ।
ਗੋਰਾ ਨੰਬਰਦਾਰ, ਠੀਕ ਹੈ।
ਹਾਂਜੀ, ਸੁਸਾਇਟੀ ਦੇ ਸਾਹਮਣੇ।
ਅੱਛਾ ਗੋਰੇ ਬਾਈ, ਜਿਹੜੀ ਆਪਾਂ ਗਾਂ ਵੇਚਣੀ ਹੈ, ਕਿੰਨਵਾਂ ਸੂਆ ਵੀਰੇ?
ਤੀਜੇ ਸੂਏ ਸੂਈ ਆ ਬਈ।
ਤੀਜੇ ਸੂਏ ਸੂਈ ਆ।
ਹਾਂਜੀ, ਬਸ ਦੂਜਾ ਦਿਨ ਅੱਜ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ? ਦੂਜਾ ਦਿਨ ਆ ਸੂਈ ਨੂੰ।
ਹਾਂਜੀ, ਇਸ ਟਾਈਮ ਵੀ ਹੈਗਾ ਬਾਰਾਂ ਕਿੱਲੋ।
ਕਿੰਨੇ ਦੁੱਧ ਤੇ ਚੱਲਦੀ ਹੁਣ ਵੀਰੇ? ਠੀਕ ਹੈ, ਬੋਲਾ ਹੈ। ਠੀਕ ਹੈ।
ਹਾਂਜੀ, ਛੇ ਕਿੱਲੋ ਡੰਗ ਦਾ ਸੀ ਜੀ, ਬਾਰਾਂ ਤੇਰਾਂ ਕਿਲੋ ਡੰਗ ਦਾ।
ਕਿੰਨਾ ਦੇ ਗਈ ਪਿਛਲੇ ਸੂਏ ਦੁੱਧ ਵਿੱਚ? ਬਾਲਾ ਪੱਚੀ ਚੌਵੀ ਕਿਲੋ ਤੇ ਚੱਲਦੀ ਰਹੀ।
ਹਾਂਜੀ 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 ਯਾਰ, ਗਰਮੀ 'ਚ ਆ ਗਿਆ ਸੂਆ ਜੀ।
ਠੀਕ ਹੈ ਬਾਈ, ਲੱਸੀ ਰਹਿ ਗਈ ਐਤਕੀ ਨਾ। ਹੂੰ, ਗਰਮੀ ਆ ਰਹੀ, ਟੈਂਪਰੇਚਰ।
ਇੱਕ ਚਾਰ ਮੁੱਕ ਗਿਆ ਸੀ ਥੋੜ੍ਹਾ ਪਹਿਲਾਂ ਹੀ।
ਹੂੰ, ਤੇ ਕੀ ਰੇਟ ਰਹੂਗਾ ਵੀਰੇ ਇਹਦਾ?
ਰੇਟ ਬਈ ਸੱਤਰ ਹਜ਼ਾਰ।
ਠੀਕ ਹੈ, ਮਾਨਤਾਨ ਹੋ ਜੂ ਵਿੱਚ।
ਹਾਂਜੀ, ਥੋੜ੍ਹਾ ਬਹੁਤਾ ਕਰ ਦਾਂਗੇ।
ਠੀਕ ਹੈ, ਕੱਢੀ ਬਾਰੋਂ ਤੋਰੀ ਭਰਾ ਨੇ।
ਤੋਰ ਦਿੰਦੇ,
ਲੈ ਮਿੱਤਰੋ, ਤੀਜਾ ਸੂਆ ਸੂਈ ਆ ਇਹ, ਤੇ ਤੀਜਾ ਹੀ ਦੂਜਾ ਹੀ ਦਿਨ ਅੱਜ ਹਨਾ ਬਾਈ?
ਤੋਰੋ। ਹਾਂਜੀ ਹਾਂਜੀ ਵੀ ਦੂਜਾ ਦਿਨ ਹੈ ਜੀ।
ਦੂਜਾ ਦਿਨ ਸੂਈ, ਜੇਰ ਜੂ ਰੋਕੇ ਪੈ ਗਈ ਜਮਾ ਵੀਰੇ?
ਹਾਂਜੀ, ਜੇਰ ਜਮਾ ਓਕੇ ਬਈ ਜੀ।
ਬਸ ਠੀਕ ਹੈ ਬਾਈ, ਜੇਰ ਜੂ ਰੋਕੇ ਪਈ, ਦੂਜਾ ਦਿਨ ਆ ਸੂਈ ਨੂੰ ਮਿੱਤਰੋ, ਤੀਜਾ ਸੂਆ ਸੂਈ ਇਹ ਕਰਮਾਂ ਵਾਲੀ।
ਹਾਂਜੀ
ਹੁਣ ਇਸ ਟਾਈਮ ਬਾਰਾਂ ਤੇ ਗਿਆਰਾਂ ਬਾਰਾਂ ਕਿਲੋ ਤੇਰਾਂ ਕਿਲੋ ਦੁੱਧ ਜਿਹੜਾ ਇਸ ਵੇਲੇ ਬੋਲਾ ਰੈਡੀ ਆ, ਕਿਉਂਕਿ ਖੁੱਲੀ ਨਹੀਂ ਕੀ ਖਾਲੀ ਨਹੀਂ ਕੀਤੀ ਹਜੇ ਸਾਰੀ। ਤੇ ਉਂਝ ਬਾਈ ਤੇਈ ਕਿਲੋ ਡੰਗ ਦਾ, ਚੌਵੀ ਕਿਲੋ ਡੰਗ ਦਾ ਦੁੱਧ, ਸੌਰੀ ਦੋਵਾਂ ਡੰਗਾਂ ਦਾ ਇਹਦੇ ਥੱਲੇ ਦਿਹਾੜੀ ਦਾ ਦੁੱਧ ਜਿਹੜਾ ਪੀਕ ਲੈਵਲ ਦਿੱਤਾ ਹੋਇਆ ਇਹਨੇ ਕਰਮ ਵਾਲੀ ਨੇ ਮਿੱਤਰੋ। ਔਰ ਲੇਵੇ ਭਾਂਡੇ ਵਾਲੀ ਗਾਵਾਂ ਤੁਸੀਂ ਦੇਖ ਸਕਦੇ ਆ, ਥੋੜੀ ਜਿਹੀ ਲਿੱਸੀ ਜ਼ਰੂਰ ਆ, ਬਾਕੀ ਅੰਗਾ ਪੈਰਾਂ ਦੀ ਆਰਾਂ ਦੀ ਚੰਗੀ ਹੈ ਗਾਂ ਮਿੱਤਰੋ। ਤੇ ਰੇਟ ਇਹਦਾ ਜਿਹੜਾ ਸੱਤਰ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ। ਮਗਰ ਇਹਦੇ ਵੱਛਾ ਆ ਗਿਆ ਮਿੱਤਰੋ, ਆ ਕੋਲੇ ਖੜਾ ਜਿਹੜਾ ਇਹ ਇਹਦਾ ਵੱਛਾ ਵਾ ਕਰਮ ਵਾਲੀ ਦਾ। ਚੋਣ ਚਾਣ ਚੰਗਾ ਲੱਗਾ, ਹੱਥੀ ਚਵਾਈ ਕਰਦੇ ਵੀਰੇ ਮਸ਼ੀਨ
ਹਾਂਜੀ ਵੀ ਨਹੀਂ ਕਰਦੇ ਮਸ਼ੀਨ ਵਾਲਾ, ਪਰ ਹੱਥੀਂ ਵੀ ਕੋਈ ਜਮਾਂ ਸੀਲ ਨਿਆਣਾ ਬੰਨਣ ਦੀ ਲੋੜ ਨਹੀਂ।
ਨਹੀਂ ਆ, ਮਤਲਬ ਦਿੱਕਤ ਨਹੀਂ ਕੋਈ ਆਉਂਦੀ ਹੈ। ਠੀਕ ਹੈ ਵੀਰੇ, ਠੀਕ ਹੈ ਬਾਈ, ਠੀਕ ਹੈ।
ਹਾਂਜੀ, ਜਮਾਂ ਨਿਆਣਾ ਬੰਨਣ ਦੀ ਵੀ ਲੋੜ ਨਹੀਂ।
ਅੱਛਾ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਨੰਬਰ ਆਪਣਾ ਸਤਾਸੀ ਦੋ ਸੌ ਅਠਾਸੀ ਇਕਵੰਜਾ ਤਿੰਨ ਸੌ ਇਕਿਆਸੀ, ਸਤਾਸੀ ਦੋ ਸੌ ਅਠਾਸੀ ਇਕਵੰਜਾ ਤਿੰਨ ਸੌ ਇਕਿਆਸੀ।
ਹੂੰ, ਇੱਕ ਵਾਰੀ ਹੋਰ ਬੋਲੀ ਵੀਰੇ ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ। ਨੰਬਰ ਵੀਰੇ ਦਾ ਸਕਰੀਨ ਦੇ ਉੱਤੇ, ਪਿੰਡ ਸੁਲਹਾਣੀ, ਜ਼ਿਲ੍ਹਾ ਫਿਰੋਜ਼ਪੁਰ।